sat sri akaal ਕਿਸਾਨ ਭਰਾਵਾਂ ਨੂੰ, Rajsandhu farming YouTube channel 'ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਆਲ ਤੇ ਪ੍ਰੈਸ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਹਰ ਰੋਜ਼ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਕਿਸਾਨ ਵੀਰੋ, ਅੱਜ ਜਗਰਾਵਾਂ ਮੰਡੀ ਦੇ ਵਿੱਚ ਆਪਾਂ ਜਰਸੀ ਵੈੜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ। ਇਹ ਕਿੰਨਵਾਂ ਸੂਆ ਸੂਈ ਹੈਗੀ ਹੈ, ਕਿੰਨਾ ਦੁੱਧ ਹੈਗਾ ਥੱਲੇ, ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ। ਉਹਦੇ ਵਿੱਚ ਆਪਾਂ ਪੂਰਾ ਇਸ ਦਾ ਜੋ ਵਿਸਤਾਰ ਨਾਲ ਤੁਹਾਨੂੰ ਦੱਸਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਸੋ ਗੱਲਬਾਤ ਕਰ ਲੈਂਦੇ ਬਾਈ ਹੋਰਾਂ ਦੇ ਨਾਲ ਇਸ ਵੈੜ ਦੇ ਬਾਰੇ। ਜਰਸੀ ਦੇ ਵਿੱਚ ਦੋਸਤੋ ਹੈਗੀ ਹੈ ਵੀਹ ਪਲੱਸ ਦੀ ਇਸ ਦੀ ਮਿਲਕਿੰਗ ਹੈਗੀ ਹੈ ਇਸ ਟਾਈਮ ਰੈਡੀ। ਬਾਕੀ ਬਾਈ ਹੋਰਾਂ ਨਾਲ ਆਪਾਂ ਗੱਲਬਾਤ ਕਰਕੇ ਹੋਰ ਜਾਣ ਲੈਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਵੀਰੇ। ਤੇ ਵੀਰੇ ਨਾਮ ਦੱਸ ਦੇ ਤੇ ਇੱਕ ਆਪਣਾ ਐਡਰੈਸ ਦੱਸ ਦਿਆ ਜੀ।
ਨਾਮ ਸੁਖਜੀਤ ਸਿੰਘ ਜੀ, ਕਪੂਰਥਲਾ ਜੀ,
ਤੇ ਪਿੰਡ ਥਾਂ ਟਿਕਾਣਾ ਦੱਸ ਦਈਏ। ਕਪੂਰਥਲਾ ਪਿੰਡ ਨਾਲ ਕੋਈ ਸ਼ਹਿਰ ਹੈ ਜੀ।
ਕਪੂਰਥਲਾ ਸ਼ਹਿਰ ਜੀ।
ਆਪਣੇ ਮੋਬਾਈਲ ਨੰਬਰ ਦੱਸੋ ਜੀ ਇੱਕ।
ਪਚਾਸੀ ਦੋ ਸਤਾਸੀ
ਹਾਂਜੀ,
ਡਬਲ ਜ਼ੀਰੋ ਟ੍ਰਿਪਲ ਨਾਈਨ।
ਇੱਕ ਵਾਰੀ ਫੇਰ ਦੱਸ ਦਈਏ ਜੀ।
ਪਚਾਸੀ ਦੋ ਸਤਾਸੀ ਡਬਲ ਜ਼ੀਰੋ ਟ੍ਰਿਪਲ ਨਾਈਨ।
ਠੀਕ ਆ। ਤੇ ਵੀਰ ਜੀ ਮੁੱਲ ਇਹਦਾ ਕੀ ਕਰਦੇ ਪਏ ਜਰਸੀ ਬੈਟ ਦਾ?
ਸੱਤਰ ਹਜ਼ਾਰ ਰੁਪਏ।
ਸੱਤਰ ਹਜ਼ਾਰ ਤੇ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਸੂਈ ਜੀ, ਸੱਤਰ ਹਜ਼ਾਰ ਰੁਪਏ।
ਤੇ ਮੁੱਲ ਕਿੰਨਾ ਵੀਰੇ? ਸੱਤਰ ਹਜ਼ਾਰ ਰੁਪਈਆ।
ਹਾਂਜੀ ਹਾਂਜੀ, ਹੋ ਜਾਏਗਾ ਜੀ, ਹੋ ਜਾਏਗਾ।
ਮਾਨਤਾਨ ਹੋਵੇਗਾ, ਲੈਸ ਹੋ ਜਾਏਗੀ ਮੌਕੇ ਤੇ।
ਹਾਂਜੀ,
ਸੋ ਵੀਰੋ ਜਿਹੜੇ ਚਾਹਵਾਨ ਵੀਰ ਹੁਣ ਕਿਸਾਨ ਵੀਰੋ, ਦੂਜਾ ਸੂਆ ਹੈਗਾ ਵੈੜ ਤੇ ਬਾਕੀ ਜਿਹੜਾ ਵੀਹ ਲੀਟਰ ਬਿਲਕੁਲ ਥੱਲੇ ਇਸ ਟਾਈਮ ਰੈਡੀ ਹੈਗਾ। ਵੀਹ ਲੀਟਰ ਦੀ ਮਿਲਕ ਦੀ ਕਪੈਸਿਟੀ ਹੈਗੀ ਆ। ਥਣ ਜਿਹੜਾ ਲੇਵਾ ਤੁਸੀਂ ਖੁਦ ਚੈੱਕ ਕਰ ਸਕਦੇ ਹੋ, ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ਼ ਹੈਗੀ ਆ। ਬਾਕੀ ਕੱਲਾ ਕੱਲਾ ਥਾਣਾ ਦੋਸਤੋ, ਵੇਥਾਂ ਬਹੁਤ ਜ਼ਿਆਦੀਆਂ, ਡੇਢ ਗਿੱਠ ਦੀ ਘੱਟੋ ਘੱਟ ਵੀ ਵਿੱਥ ਹੈਗੀ ਆ, ਡੇਢ ਡੇਢ ਗਿੱਠ ਤੇ ਦੋਸਤੋ ਥਣ ਲੱਗਾ। ਅਗਲੇ ਮਗਰਲੇ ਥਣਾਂ ਦਾ ਜਿਹੜਾ ਗੈਪ ਹੈ ਬਹੁਤ ਜ਼ਿਆਦਾ ਵਧੀਆ ਹੈਗਾ। ਬਾਕੀ ਜਿਹੜਾ ਵੀਰ ਉਹਨਾਂ ਤੋਂ ਜਿਹੜਾ ਮੈਂ ਮਿਲਕ ਪੁੱਛ ਕੇ ਦੱਸ ਦਿੰਦਾ ਵੀ ਮਿਲਕ ਵੀਰ ਜੀ ਜਿਹੜਾ ਦੁੱਧ ਆ ਵੀਹ ਲੀਟਰ ਬਿਲਕੁਲ ਰੈਡੀ ਹੈ ਜੀ, ਕੰਡੇ ਵਾਲਾ ਦੁੱਧ ਆ ਜੀ।
ਦੁੱਧ ਵੀਹ ਲੀਟਰ ਆ ਜੀ। ਹਾਂਜੀ, ਕੰਡੇ ਵਾਲਾ ਜੀ, ਕੰਡੇ ਵਾਲਾ।
ਠੀਕ ਆ। ਸੋ ਕਿਸਾਨ ਵੀਰੋ ਜਰਸੀ ਵੈੜ ਆ, ਮਗਰ ਬੱਚਾ। ਤੇ ਵੀਰ ਜੀ ਕਿੰਨੇ ਦਿਨਾਂ ਦੀ ਸੂਈ ਦੱਸਿਆ?
ਅੱਜ ਇਹਨੂੰ ਛੇ ਦਿਨ ਹੋ ਗਏ ਸੂਈ।
ਛੇ ਦਿਨ ਦੀ ਸੂਈ ਆ। ਛੇ ਦਿਨ ਦੀ ਦੋਸਤੋ ਸੂਈ ਆ, ਤਾਜੀ ਸੂਈ ਆ। ਬੱਚਾ ਤੁਸੀਂ ਬੱਚਾ ਮਗਰ ਵੇਖ ਸਕਦੇ ਹੋ। ਬਾਕੀ ਜਿਹੜਾ ਜਿਹੜਾ ਮਿਲਕ ਹੈ ਉਹ ਥੱਲੇ ਵੀਹ ਕਿਲੋ ਬਿਲਕੁਲ ਤਿਆਰ ਹੈਗਾ। ਜਿਹੜਾ ਆਰਡਰ ਹਵਾਨਾ ਤੁਸੀਂ ਵੈੜ ਦਾ ਖੁਦ ਚੈੱਕ ਕਰ ਸਕਦੇ ਹੋ, ਕਾਫੀ ਜ਼ਿਆਦਾ ਵਧੀਆ ਖੂਬਸੂਰਤ ਹੈਗੀ ਆ। ਜ਼ਿਲ੍ਹਾ ਦੋਸਤੋ ਕਪੂਰਥਲਾ ਹੈਗਾ, ਕਪੂਰਥਲੇ ਦੇ ਵਿੱਚ ਇਹ ਜਿਹੜੀ ਵੈੜ ਹੈਗੀ ਆ। ਚਾਹਵਾਨ ਵੀਰ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰਕੇ ਇਹ ਜਿਹੜੀ ਵੈੜ ਖਰੀਦ ਸਕਦੇ ਹੋ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।